ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਭਣ ਮੱਝ ਵਿਖਾਉਣੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਗੁਰਪਾਲ ਸਿੰਘ।
ਹਾਂਜੀ।
ਠੀਕ ਆ ਬਾਈ ਗੁਰਪਾਲ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਪੂਰਾ ਜੀ, ਸੈਂਤੀ ਜ਼ੀਰੋ ਪੈਂਹਠ ਜੀ।
ਠੀਕ ਆ। ਠੀਕ ਆ। ਇਹ ਮੱਝ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਝੋਟੀ ਆਪਣੀ।
ਠੀਕ ਆ। ਹੁਣ ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਹੁਣ ਇਹਨੇ ਤੀਜੇ ਸੂਏ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਵੀ ਲਗਭਗ?
ਇਹ ਵੇਖੋ ਜੀ, ਹੁਣ ਦਿਨ ਪੂਰੇ ਵਾਂਗੂ ਹੀ ਆ, ਦੋ ਦੋ ਦਿਨ ਕੱਢ ਜੇ, ਤਿੰਨ ਦਿਨ ਕੱਢ ਜੇ।
ਠੀਕ ਹੈ, ਤਕਰੀਬਨ ਪੂਰੇ ਵਾਂਗੂ ਹੀ।
ਦਸ ਮਹੀਨੇ ਪੂਰੇ ਹੋ ਗਏ ਤੇ ਚਾਰ ਚਾਰ ਚੌਥਾ ਦਿਨਾਂ ਚ ਚੱਲੀ ਜਾਂਦੇ।
ਠੀਕ ਹੈ, ਦਸ ਮਹੀਨੇ ਤੇ ਚਾਰ ਦਿਨ ਹੋ ਗਏ।
ਹਾਂਜੀ।
ਠੀਕ ਆ, ਹੋ ਸਕਦਾ ਵੀ ਦੋ ਚਾਰ ਦਿਨ ਲੈ ਜੇ, ਹੋ ਸਕਦਾ ਵੀ ਸੂਈ ਪਵੇ।
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਉਂਦੀ ਹੈ ਬਈ ਇਹ?
ਦੁੱਧ ਆਪਾਂ ਪਹਿਲੇ ਸੂਏ ਦਾ ਥੱਲੇ ਚੋਇਆ ਸੀਗਾ ਚੌਦਾਂ ਲੀਟਰ ਜੀ।
ਪਹਿਲੇ ਸੂਏ ਚੌਦਾਂ।
ਹਾਂਜੀ।
ਠੀਕ ਆ। ਤੇ ਦੂਜੇ ਸੂਏ?
ਤੇ ਐਤਕੀ ਦੂਜੇ ਸੂਏ ਸਤਾਰਾਂ ਲੀਟਰ ਚੋਇਆ ਜੀ।
ਠੀਕ ਆ, ਦੂਜੇ ਸੂਏ ਸਤਾਰਾਂ ਲੀਟਰ।
ਹਾਂਜੀ।
ਠੀਕ ਆ, ਫਿਰ ਸਤਾਰਾਂ ਲੀਟਰ ਦੇ ਲਗਭਗ ਕੱਢ ਦਿੰਦੀ ਹੈ ਜਾਣੀ ਕਿ।
ਹਾਂਜੀ, ਐਤਕੀ ਤਾਂ ਵੱਧ ਕੱਢਣਾ ਚਾਹੀਦਾ।
ਠੀਕ ਆ। ਕੋਈ ਸੀਮਨ ਲੱਗੇ ਦਾ ਹੈ ਪਤਾ ਜੀ?
ਸੀਮਨ ਇਹ ਐਮ ਉਨੱਤੀ ਦੀ ਹੈ ਜੀ।
ਆਪ ਉਨੱਤੀ ਦੀ ਤੇ ਅੱਗੇ ਲਵਾਏ ਦਾ ਕੋਈ ਪਤਾ?
ਤੇ ਅੱਗੇ ਸੀਮਨ ਲੱਗਿਆ ਹੋਇਆ ਇਹਦੇ ਜੀ।
ਲੋ ਵੀ ਬਾਈ ਦਾ ਰਿਕਾਰਡ ਹੈਗਾ ਸਾਂਭ ਕੇ ਰੱਖਿਆ ਹੋਇਆ ਫੋਨ ਦੇ ਵਿੱਚ, ਤੇ ਬਾਕੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਪਤਲੀ ਚਮੜੀ ਦੇ ਵਿੱਚ ਹੈਗੀ ਆ, ਘਰ ਦੀ ਮੱਝ। ਕਿਹੜਾ?
H L D B M ਚਾਰ ਸੌ ਛਿਆਹਠ ਜੀ।
ਠੀਕ ਆ। ਲਓ ਬਈ, ਆ ਸੀਮਨ ਰਿਕਾਰਡ ਆ ਤੁਹਾਨੂੰ। ਲਓ ਬਈ, ਦੇਖ ਸਕਦੇ ਆ ਬਾਈ ਬਲਜਿੰਦਰ ਨੇ ਭਰਿਆ ਸੀ।
ਹਾਂਜੀ, ਬਲਜਿੰਦਰ ਨੇ।
ਠੀਕ ਆ। ਲਓ ਬਈ,
ਇਹ ਵੀ ਬਲਜਿੰਦਰ ਨੇ ਝੋਟੀਆਂ ਵੀ ਸਾਰੇ ਟੀਕੇ ਬਲਜਿੰਦਰ ਤੋਂ ਹੀ ਭਰਾਉਣੇ ਆ।
ਠੀਕ ਆ। ਲਓ ਵੀ ਬਾਈ ਬਲਜਿੰਦਰ ਨੇ ਸੀਮਨ ਲਾਇਆ ਸੀ।
ਹਾਂ, ਜਿਹੜੀ ਇਹਦੀ ਮਦਰ ਸੀਗੀ ਉਹ ਵੀ ਡਾਕਟਰ ਬਲਜਿੰਦਰ ਤੋਂ ਹੀ ਆਈ ਸੀਗੀ ਜੀ।
ਠੀਕ ਆ। ਠੀਕ ਆ, ਉਹਨਾਂ ਦੇ ਘਰੋਂ ਆਈ ਸੀ।
ਹਾਂ, ਉਹਨਾਂ ਦੇ ਘਰੋਂ ਆਈ ਸੀਗੀ ਜੀ।
ਠੀਕ ਆ। ਲਓ ਵੀ ਸੋਹਣਾ ਰਿਕਾਰਡ ਆ, ਤਕਰੀਬਨ ਲਗਭਗ ਬਾਈ ਬਲਜਿੰਦਰ ਚੰਗੇ ਸੀਮਨ ਲਾਉਂਦਾ, ਰਿਕਾਰਡ ਸਾਰਾ ਸਾਂਭ ਕੇ ਰੱਖਦਾ ਆਪ, ਮਾਲਕ ਦੇ ਜ਼ਿੰਮੇਵਾਰੀ ਨਹੀਂ ਉਹ ਛੱਡਦਾ ਗਾ, ਕਿਉਂਕਿ ਜੇ ਗੱਲ ਕਰੀਏ ਨਾ ਕਈ ਵਾਰੀ ਮਾਲਕ ਤੋਂ ਨਹੀਂ ਸਾਂਭਿਆ ਜਾਂਦਾ, ਬਾਈ ਆਪ ਸਾਂਭ ਕੇ ਰੱਖਦਾ। ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ, ਤਕਰੀਬਨ ਚਾਰੇ ਥਣਾਂ ਦਾ ਸੇਮ ਜਿਹਾ ਹੀ ਸਾਈਜ਼ ਆ। ਤੇ ਸਿੰਗ ਦੀ ਕੁਆਲਿਟੀ ਦੀ ਗੱਲ ਕਰੀਏ ਦੋਸਤੋ, ਬਿਲਕੁਲ ਕੁੰਡਾ ਸਿੰਗ ਆ, ਜੈਡ ਬਲੈਕ ਆ ਦੋਸਤੋ। ਜੇ ਗੱਲ ਕਰੀਏ ਨਾ ਤੇ ਮਗਰਲੇ ਪਾਸੇ ਤੁਹਾਨੂੰ ਹਵਾਨਾ ਵਿਖਾਉਣੇ ਆ ਦੋਸਤੋ, ਸੋਹਣਾ ਹਵਾਨਾ ਦੇਖ ਸਕਦੇ ਆ, ਸਾਫ ਸੁਥਰੀ ਆ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਬਾਕੀ ਦੋਸਤੋ ਚਾਰ ਦਿਨ ਉੱਤੇ ਹੋ ਗਏ ਬਾਈਆਂ ਦਾ ਦਸ ਮਹੀਨਿਆਂ ਤੋਂ। ਬਾਕੀ ਇਹ ਨਹੀਂ ਪਤਾ ਵੀ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਇਹ ਨਹੀਂ ਪਤਾ ਵੀ ਹੋ ਸਕਦਾ ਵੀ ਸੂਈ ਪਵੇ। ਤੇ ਬਾਕੀ ਤੁਹਾਨੂੰ ਤੋਰ ਕੇ ਵਿਖਾਉਣੇ ਆ। ਤੀਜਾ ਸੂਆ ਸੂਣਾ, ਪਹਿਲੇ ਸੂਏ ਦੀ ਆਹ ਝੋਟੀ ਆ ਬਾਈ।
ਹਾਂ, ਪਹਿਲੇ ਦੀ ਹੈ।
ਠੀਕ ਆ, ਤੇ ਦੂਜੇ ਦੀ ਆ।
ਇਹਦੇ ਵੀ ਸੀ ਦੂਜੇ ਦੀ ਆ, ਇਹਦੇ ਵੀ ਸੀਮਨ ਭਰਿਆ ਹੋਇਆ, ਮਹੀਨਾ ਹੋ ਗਿਆ ਜੀ। ਦੋ ਸਾਲ ਦੋ ਦੋ ਸਾਲ ਤੋਂ ਭਰਦਾ ਹੈਗਾ, ਦੋ ਸਾਲ ਤੇ ਇੱਕ ਮਹੀਨੇ ਦੀ ਹੋ ਗਈ ਹੈ।
ਠੀਕ ਹੈ, ਇਹਦੇ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ। ਠੀਕ ਆ, ਠੀਕ ਹੈ, ਯਾਨੀ ਕਿ ਦੋ ਸਾਲਾਂ ਦੀ ਬਣ ਗਈ ਸੀ।
ਮਹੀਨਾ ਹੋ ਗਿਆ ਸੀਮਨ ਭਰੇ ਨੂੰ। ਹਾਂਜੀ
ਲਓ ਬਈ, ਦੋ ਸਾਲਾਂ ਦੀ ਇਹਦੀ ਧੀ ਆ, ਜਿਹੜੀ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਆ, ਜਿਹੜੀ ਮੱਝ ਦੀ ਇਹਦੀ ਧੀ ਆ, ਮਗਰਲੇ ਸੂਏ ਦੀ ਆ, ਹਨਾ ਬਈ?
ਹਾਂ ਹਾਂਜੀ।
ਲੈ ਵੀ ਮੱਝ ਨਾ ਖੋਲ ਕੇ ਇੱਕ ਵਾਰੀ ਤੋਰ ਕੇ ਵਿਖਾ ਦੀ।
ਪਰ ਜਰਾ ਥੋੜਾ ਜ਼ਿਆਦਾ
ਬਾਕੀ ਦੋਸਤੋ ਸੋਹਣੇ ਜਾਨਵਰ ਆ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਲਾਇਓ ਜੀ। ਲਓ ਵੀ, ਤੁਰੀ ਜਾਂਦੀ ਤੋਂ ਹਵਾਨਾ ਹੀ ਜੱਜਮੈਂਟ ਕਰਿਓ ਜੀ। ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਬਣਾਇਆ ਹੋਇਆ। ਜੇ ਗੱਲ ਕਰੀਏ ਨਾ, ਹਜੇ ਢਿੱਲੀ ਪਈ ਆ, ਅਨੁਮਾਨ ਆ ਵੀ ਦੋ ਚਾਰ ਦਿਨ ਇਹਨੇ ਲੈ ਜਾਣੇ ਆ। ਬਾਕੀ ਕਈ ਮੱਝਾਂ ਹੁੰਦੀਆਂ ਵੀ ਮੌਕੇ ਤੇ ਤਿਆਰੀ ਬਣਾਉਂਦੀਆਂ। ਕੱਦ ਕਾਠ ਵੀ ਸੋਹਣਾ ਤੇ ਥਣ ਹਵਾਨੇ ਨੂੰ ਵੀ ਸਾਫ ਸੁਥਰੀ ਆ। ਤੀਜਾ ਸੂਆ ਸੂਣਾ, ਸਿੰਗ ਬਿਲਕੁਲ ਕੁੰਡਾ। ਲੈ ਚੱਲੋ ਜੀ, ਕੋਈ ਗੱਲ ਨਹੀਂ। ਦੇਖ ਸਕਦੇ ਆ ਸੋਹਣਾ ਹਵਾਨਾ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਜ਼ਰੂਰ ਕਰਿਓ ਜੇ ਇੱਕ ਵਾਰੀ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦੇਣਾ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਰੋਡ ਦੇ ਉੱਤੇ ਹੀ ਘਰ ਆ ਬਾਈ, ਰੋਡ ਦੇ ਉੱਤੇ ਪਿੰਡ ਹੈਗਾ ਜੇ ਗੱਲ ਕਰੀਏ ਨਾ।
ਇੱਕ ਨਾ ਕੱਟੇ ਨਾ ਜਾਣਕਾਰੀ ਹੋਰ ਵੀ ਦੇਣੀ ਆਪਾਂ ਥੋੜੀ ਜਿਹੀ।
ਹਾਂਜੀ, ਉਹ ਵੀ ਇੱਕ ਵਾਰੀ ਨਾ ਤੁਹਾਨੂੰ ਰੇਟ ਪੁੱਛ ਦਈਏ ਇਹਦਾ ਬਾਈ ਤੋਂ, ਤੇ ਫਿਰ ਤੁਹਾਨੂੰ ਇੱਕ ਹੋਰ, ਕਈ ਵੀਰਾਂ ਦੇ ਨਾ ਜਾਨਵਰ ਖੁੱਲ ਜਾਂਦੇ ਆ, ਉਹਨਾਂ ਤੋਂ ਬਾਈ ਨੇ ਇੱਕ ਤਰੀਕਾ ਵਰਤਿਆ ਹੋਇਆ। ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਰੇਟ ਰੇਟ ਫੋਨ ਤੇ ਹੋਊਗਾ।
ਰੇਟ ਬਾਈ ਫੋਨ ਤੇ ਕਰ ਲਾਂਗੇ। ਹਾਂ, ਨੰਬਰ ਆਈ ਹੈ।
ਠੀਕ ਆ, ਲਓ ਵੀ ਨੰਬਰ ਆਪਾਂ ਸਕਰੀਨ ਤੇ ਲਾਤਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਇੱਕ ਤੁਹਾਨੂੰ ਨੁਕਤਾ ਵਿਖਾਉਣੇ ਬਾਈ ਨੇ, ਜਿਹੜਾ ਪੁੱਛਦੇ ਆ ਵੀ ਆਪ ਤਿਆਰ ਕੀਤਾ ਜਾਂ ਕਿਸੇ ਆਹ ਚੀਜ਼ ਲਾਇਆ ਬਾਈ, ਹੈਂ?
ਹਾਂਜੀ, ਇਹਦੇ ਸੰਗ ਸੰਗਲ ਪਾ ਕੇ।
ਠੀਕ ਆ, ਇਹ ਇਹ ਟਰੈਕਟਰ ਦਾ ਪੈਨ ਆ ਹਨਾ, ਜਿਹੜਾ ਆਮ ਲਿੰਕਾਂ ਲੂੰਕਾਂ ਦੇ ਵਿੱਚ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ, ਲਓ ਵੀ ਤੁਹਾਨੂੰ ਬਾਈ ਕਰਕੇ ਵਿਖਾਉਂਦਾ।
ਇਹ ਆਹ ਸੰਗਲ ਪਾ ਕੇ ਜੀ, ਉੱਤੋਂ ਆਪਾਂ ਮਤਲਬ ਟੋਪੀ ਵਾਲਾ ਕਿੱਲ ਪਾਤਾ, ਉੱਤੋਂ ਇਹਨੂੰ ਬੰਦ ਕਰ ਦਿਓ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ,
ਪਸ਼ੂ ਕਿੰਨਾ ਮੂੰਹ ਮਾਰੀ ਜਾਵੇ, ਖੁੱਲੂਗਾ ਨਾ।
ਠੀਕ ਆ, ਠੀਕ ਆ,
ਵੀ ਆਪਾਂ ਨੂੰ ਫਿਕਰ ਹੁੰਦਾ ਕਿ ਪਸ਼ੂ ਆਪਣਾ ਖੁੱਲ੍ਹ ਨਾ ਜਾਵੇ ਮਗਰੋਂ ਜਾਂ ਕਿੱਲਾ ਨਾ ਪੈ ਕਿਵੇਂ।
ਠੀਕ ਹੈ। ਲਓ ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਇਆ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਕਈ ਜੀ ਵੀਰਾਂ ਦੇ ਨਾ ਕਈ ਵਾਰੀ ਬਾਹਰ ਅੰਦਰ ਜਾਣਾ ਹੁੰਦਾ, ਦਿੱਕਤ ਆ ਜਾਂਦੀ ਹੈ, ਮਗਰੋਂ ਪਸ਼ੂ ਖੁੱਲ੍ਹ ਜਾਂਦਾ, ਜਾਂ ਕਿਸੇ ਨੂੰ ਘਰਾਂ ਦੇ ਵਿੱਚ ਆਮ ਹੁੰਦਾ ਵੀ ਅਗਲਾ ਜ਼ਿੰਮੇਵਾਰੀ ਦੇ ਜਾਂਦਾ ਕਿ ਦੂਰ ਨੇੜੇ ਜਾਣਾ ਬਈ ਯਾਰ ਸਾਡੇ ਪਸ਼ੂ ਗਾਂਹ ਪਿਛਾਂਹ ਬੰਨ੍ਹ ਦੇਵੇ। ਜੇ ਕੋਈ ਬੰਨ੍ਹ ਵੀ ਦੇਵੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਵੀ ਅਗਲਾ ਘਬਰਾਵੇ ਨਾ ਵੀ ਸਾਡਾ ਪਸ਼ੂ ਖਬਰਾਂ ਕਿਵੇਂ ਬੰਨਿਆ ਹੋਊ, ਕਿਵੇਂ ਨਾ ਬੰਨਿਆ ਹੋਊ, ਤੇ ਬੇਫਿਕਰ ਹੋ ਜਾਓਗੇ, ਬਾਈਆਂ ਦਾ ਖੁੱਲ੍ਹ ਨਹੀਂ ਸਕਦਾ। ਤੇ ਜਿਹੜੇ ਵੀਰ ਨੇ ਦੋਸਤੋ ਮੱਝ ਖਰੀਦਣੀ ਹੋਵੇ ਤਾਂ ਉਹ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਤੇ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।